ਸਾਨੂੰ ਕਰੋ ਕਰੋ ਯਾਰ, ਨਹੀਂ ਸਾਨੂੰ ਲੈ ਕੇ ਚਲੋ ਜੇਲ੍ਹ, ਸਾਨੂੰ ਲੈ ਕੇ ਜਾਓ ਜੀ। ਮੇਰੇ ਮੇਰਾ ਪਿਓ ਗਿਆ ਹੈ, ਮੇਰਾ ਪਿਓ ਗਿਆ ਹੈ, ਕਿਸੇ ਦਾ ਨਹੀਂ ਗਿਆ। ਬਾਊ ਜੀ, ਬਹਿਸ ਨਹੀਂ ਕਰ ਰਿਹਾ, ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ, ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ।
ਇਹਦਾ ਸਾਨੂੰ ਕੀ, ਦੇਖੋ, ਸਾਡਾ ਹਿੰਦੂ ਪ੍ਰਸ਼ਾਸਨ ਜਿਹੜਾ ਅਹ, ਪੂਰੇ ਸੰਗਠਨ ਆ, ਪ੍ਰਸ਼ਾਸਨ 'ਚ ਪੂਰੀ ਆਸਥਾ ਰੱਖਦੇ, ਵਿਸ਼ਵਾਸ ਰੱਖਦੇ ਆ।
ਇਹ ਸ਼ਾਂਤੀ ਵੀ ਹੈਗੀ ਆ, ਬਸ ਸ਼ਾਂਤੀ ਚਾਹੁੰਦੇ ਇਹਦਾ ਫਾਇਦਾ
ਪਰ ਫਿਰ ਵੀ ਸਾਡੇ ਜ਼ਖਮਾਂ ਤੇ ਲੂਣ ਸੁੱਟਣਾ ਇਹ ਕਿੱਥੋਂ ਤੱਕ ਜਾਇਜ਼ ਆ? ਗੱਲ ਪੂਰੀ ਗੱਲ ਤੇ
ਗੱਲ ਤੇਰਾ ਭਰਾ ਜੀ, ਗੱਲ ਗੱਲ ਟਿਕਣ ਦੇ, ਤੁਸੀਂ ਟਿਕਣ ਨਹੀਂ, ਤੁਸੀਂ ਪਿਓ ਪੁੱਤ ਟਿਕਣ ਨਹੀਂ ਦੇਣ ਦੇ। ਇਹਨੂੰ ਮਾਰਨਾ ਇਹਨਾਂ ਨੂੰ। ਪੰਜਾਹ ਬੰਦੇ ਸੌ ਲੱਖ ਆ ਕੇ ਚੌਵੀ ਘੰਟੇ ਤੁਹਾਡੀ ਰਾਖੀ ਵਾਸਤੇ ਕਰਦੇ। ਇਹ ਲੋ ਜੀ, ਇਹ ਦੇਖੋ, ਆਹ ਸਾਡੀ ਰਾਖੀ ਨਾ ਕਰੋ ਜੀ, ਆਹ ਸਾਡੀ ਰਾਖੀ ਨਾ ਕਰੋ। ਸਾਨੂੰ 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 ਚੰਗਾ ਯਾਰ, ਐਸ ਐਸ ਕੰਮ ਬੁਲਾਓ।
ਇਹ- ਇਹ- ਇਹਦਾ ਸਾਨੂੰ ਕੀ, ਦੇਖੋ, ਸਾਡਾ ਹਿੰਦੂ ਪ੍ਰਸ਼ਾਸਨ ਜਿਹੜਾ ਅਹ, ਪੂਰੇ ਸੰਗਠਨ ਆ, ਪ੍ਰਸ਼ਾਸਨ 'ਚ ਪੂਰੀ ਆਸਥਾ ਰੱਖਦੇ, ਵਿਸ਼ਵਾਸ ਰੱਖਦੇ ਆ।
ਇਹ ਸ਼ਾਂਤੀ ਵੀ ਹੈਗੀ ਆ, ਬਸ ਸ਼ਾਂਤੀ ਚਾਹੁੰਦੇ ਇਹਦਾ ਫਾਇਦਾ
ਪਰ ਫਿਰ ਵੀ ਸਾਡੇ ਜ਼ਖਮਾਂ ਤੇ ਲੂਣ ਸੁੱਟਣਾ ਇਹ ਕਿੱਥੋਂ ਤੱਕ ਜਾਇਜ਼ ਆ? ਇਹ ਸਾਡੀ ਆਵਾਜ਼ ਸੀਪੀ ਸਾਹਿਬ ਤੱਕ ਜਾਣੀ ਚਾਹੀਦੀ ਆ।
ਕਮਿਸ਼ਨਰ ਸਾਹਿਬ ਨੇ ਮੰਦਰ ਦੇ ਉੱਤੇ ਅਟੈਕ ਹੋਇਆ, ਉਹਨਾਂ ਨੇ ਜੋ ਬੰਦੇ ਫੜੇ ਤੇ ਹਿੰਦੂ ਸਮਾਜ ਨੇ ਜਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ।
ਬਿਲਕੁਲ। ਸਮਾਪਤ ਕੀਤਾ। ਬਿਲਕੁਲ। ਬਿਲਕੁਲ।
ਇਹ ਅੱਜ ਅਸੀਂ ਦੁਖੀ ਹਿਰਦੇ ਨਾਲ, ਬੜੇ ਦੁਖੀ, ਅੱਖਾਂ ਮੇਰੀਆਂ ਭਰੀਆਂ ਪਈਆਂ ਨੇ ਕਿ ਆਪਾਂ ਮੰਨ ਵੀ ਰਹੇ ਹਾਂ।
ਇਹੋ ਜਿਹੇ
ਇੱਕ ਸਾਡੇ ਅਸੀਂ ਇੱਕ ਆਪਣਾ ਪਿਓ ਖੋਇਆ, ਆਪਣਾ ਭਰਾ ਖੋਇਆ, ਤਾਂ ਸਾਨੂੰ ਬਾਰ-ਬਾਰ ਤਰ੍ਹਾਂ ਤਰ੍ਹਾਂ ਦੀਆਂ ਭੈੜੀਆਂ ਫੋਟੋਆਂ ਵਿਖਾ ਕੇ, ਮਤਲਬ ਸਾਡੇ ਜ਼ਖਮ ਜਿਹੜੇ ਆ, ਇੱਕ ਨਮਕ ਤੋਂ ਬਣਾਉਂਦਾ, ਇੱਕ ਕੁਰੇਤ ਦੇ ਨਾਲ ਹੁੰਦਾ।
ਬਹੁਤ ਕੁਛ ਹੈ।
ਅਸੀਂ ਤਾਂ ਫੇਰ ਮਰਦ ਹਾਂ।
ਸਥਿਤੀ ਦਾ ਫਾਇਦਾ ਲੈ ਰਹੇ ਹੋ।
ਸਹਿ ਜਾਂਦੇ ਹਾਂ ਸਾਡੀਆਂ ਜਨਾਨੀਆਂ ਦੇ ਹਾਲ।
ਸਥਿਤੀ ਦਾ ਫਾਇਦਾ ਲੈ ਰਹੇ ਆ, ਗੱਡੀਆਂ ਰੋਕ ਕੇ ਸਟਿੱਕਰ ਲਾਉਣੇ, ਮੇਰੀ ਗੱਲ ਸੁਣੋ, ਹਾਲਾਤ ਬੇਕਾਬੂ ਕਰਨੇ। ਜੇ ਪ੍ਰਸ਼ਾਸਨ ਨੇ ਉਦੋਂ ਹੀ ਇਹਨਾਂ ਨੂੰ ਡੱਕ ਕੇ ਇਹਨਾਂ ਸਰਕਾਰੀ ਗੱਡੀਆਂ ਦੇ, ਪ੍ਰਾਈਵੇਟ ਗੱਡੀਆਂ ਦੇ ਸਟਿੱਕਰ ਨਾ ਲਾਉਂਦੇ ਤੇ ਪੋਸਟਰ ਵੱਲ ਜਾਂਦੇ ਹੀ ਨਾ।
ਕਹਿੰਦਾ ਹੁਣੇ ਨਹੀਂ, ਹੁਣੇ ਬਹਿ ਜਾਣਾ ਚਾਹੀਦਾ ਪੁਲ ਦੇ।
ਮੈਂ ਵੀ ਕਹਿੰਦਾ ਕਿ ਬਾਹਰ
ਚਲੋ
ਚਲੋ ਚੱਲੀਏ, ਮੈਂ ਤਾਂ ਕਹਿੰਦਾ ਚਲੋ ਚਲੋ। ਆਹ ਵੇਖੋ ਭਾਜੀ, ਪਹਿਲੀ ਵਾਰੀ ਕੀਤੀ ਗਈ ਗਲਤੀ, ਦੂਜੀ ਵਾਰੀ ਕੀਤੀ ਗਈ ਸ਼ਰਾਰਤ। ਇਹਦੇ ਕੋਈ ਕੋਈ ਇਹਦਾ ਕੋਈ ਇਹਦਾ ਆਪਾਂ ਆਪਣੇ ਦਿਲ 'ਚ ਕੋਈ ਰਹਿਮ ਨਹੀਂ ਰੱਖਣਾ ਚਾਹੁੰਦੇ। ਪਹਿਲੀ ਵਾਰੀ ਆਪਾਂ ਪ੍ਰਸ਼ਾਸਨ ਕੋ ਗਏ ਕਿ ਭਾਜੀ ਕਿ ਇਹਨੂੰ ਹਟਾ ਲਓ, ਇਹਨੂੰ ਹਟਾ ਲਓ, ਇਹਨੂੰ ਹਟਾ ਲਓ, ਉਹ ਵੀ ਗਲਤੀ ਫਿਰ ਸੇਮ ਐਜ਼ it is ਕੀਤਾ ਗਿਆ। ਉਹ ਕੀ ਮਤਲਬ ਹੋਇਆ ਭਾਜੀ?
ਇਹ ਚੀਜ਼ ਤਾਂ ਪ੍ਰਸ਼ਾਸਨ ਨੂੰ ਇਹ ਚੀਜ਼ ਪ੍ਰਸ਼ਾਸਨ ਨੂੰ ਸਾਡੇ ਆਉਣ ਤੋਂ ਪਹਿਲਾਂ
ਉਹ ਗਲਤੀ ਨਹੀਂ ਹੈ ਭਾਜੀ, ਉਹ ਸ਼ਰਾਰਤ ਹੈ।
ਪਤਾ ਸਭ ਨੂੰ ਪਤਾ ਪਤਾ ਸਭ ਨੂੰ।
ਕਲੀਅਰ ਕਰਨੀ ਚਾਹੀਦੀ ਆ। ਉੱਥੋਂ ਭਾਜੀ ਵੀ ਭਾਈ ਸਾਹਿਬ, ਇਹ ਪੋਸਟਰ ਨਹੀਂ ਲੱਗਣਾ, ਕੇਸ ਜਿਹੜਾ ਅਦਾਲਤ 'ਚ ਆ, ਕੋਈ ਫਰੀ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਇਹ ਕਾਨੂੰਨੀ ਤੌਰ ਤੇ ਜੇ ਆਪਾਂ ਲੀਗਲ ਭਾਵਨਾ ਨੂੰ ਛੱਡ ਦਈਏ, ਲੀਗਲ ਤੌਰ ਤੇ ਉਹ ਬੰਦਾ ਦੇ ਉੱਤੇ ਕੇਸ ਚਾਰਜਿਸ ਸਾਡੇ ਸੁਧੀਰ ਕੁਮਾਰ ਸੂਰੀ ਜਿਹੜੇ ਸ਼ਹੀਦ ਨੇ ਉਹਨਾਂ ਦੇ ਚੱਲਦੇ ਪਏ ਨੇ। ਉਹਦਾ ਕੋਈ ਫਰਜ਼ ਨਹੀਂ ਬਣਦਾ ਆਪਣੇ ਪੋਸਟਰ ਲਾਉਣੇ। ਜੇ ਇਹ ਲੋਕ ਪੋਸਟਰ ਲਾਉਣਗੇ ਤੇ ਹਿੰਦੂ ਸਮਾਜ ਆਪਣੇ ਸ਼ਹੀਦਾਂ ਦੇ ਪੋਸਟਰ ਸ਼ਰੇਆਮ ਲਾਏਗਾ ਵੀ, ਗੱਡੀਆਂ ਦੇ ਚੀਜ਼ਾਂ ਦੇ, ਹਰ ਚੀਜ਼ ਤੇ ਬਿਲਕੁਲ ਬੋਲਾਂਗੇ। ਜੇ ਪ੍ਰਸ਼ਾਸਨ ਵਿੱਚ ਆ ਕੇ ਇਹਦਾ ਮਸਲਾ ਹੱਲ ਕਰਦਾ ਠੀਕ ਆ, ਜੇ ਨਹੀਂ ਕਰਦਾ ਤੇ ਫਿਰ ਸਾਨੂੰ ਸੰਘਰਸ਼ ਕਰਨਾ।
ਦੇਖੋ ਜੀ, ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ, ਤੁਸੀਂ ਸਾਰਿਆਂ ਨੇ ਜਾਣਦੇ ਹੋ ਕਿ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ ਸੀ ਚਾਰ ਨਵੰਬਰ ਦੋ ਹਜ਼ਾਰ ਬਾਈ ਨੂੰ। ਉਸ ਤੋਂ ਬਾਅਦ ਉਹਨਾਂ ਦੇ ਕਾਤਲ ਸੰਨੀ ਨੇ ਸੁਧੀਰ ਆਪਣੇ ਕਾਤਲ ਦੀ ਫੋਟੋ ਆਪਣੀ ਦੁਕਾਨ ਦੇ ਅੱਗੇ ਲਗਾਤੀ ਬਹੁਤ ਵੱਡੀ। ਬੜੀਆਂ ਲੈਟਰਸ ਦੇ ਕੇ, ਧਰਨੇ ਦੀ ਕਾਲ ਦੇ ਕੇ, ਫਿਰ ਜਾ ਕੇ ਪ੍ਰਸ਼ਾਸਨ ਨੇ ਉਹ ਉਤਾਰੀ। ਹੁਣ ਫੇਰ ਲਗਾਤੀ ਹੈ। ਜੇ ਤੁਸੀਂ ਫੇਸਬੁੱਕ ਦੇਖੋ, ਉਹਨਾਂ ਦੇ ਅਕਾਊਂਟਸ ਦੇਖੋ, ਉਹਦੇ ਚ ਵਰਗੂਲਰ ਵੀਡੀਓ ਡਾਲੀਆਂ ਜਾਂਦੀਆਂ, ਵੀਡੀਓ ਪਾਈਆਂ ਜਾਂਦੀਆਂ, ਸੁਧੀਰ ਕੁਮਾਰ ਸੂਰੀ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਲਗਾਈਆਂ ਜਾਂਦੀਆਂ, ਜਿਹੜੀਆਂ ਕਿ ਇੱਕ ਫੈਮਿਲੀ ਵਾਸਤੇ, ਇੱਕ ਸਮਾਜ ਵਾਸਤੇ ਬੇਅਰੇਬਲ ਨਹੀਂ ਹੈ। ਜੇ ਉਹ ਇਹ ਕਹਿੰਦਾ ਕਿ ਉਹਦਾ ਜਿਹੜਾ ਭਰਾ ਹੈ ਉਹ ਉਹਨੇ ਕਤਲ ਕਰਕੇ ਉਹ ਮਹਾਨ ਹੋ ਗਿਆ, ਤੇ ਮੇਰੇ ਭਰਾ ਨੇ ਜੇਲ੍ਹਾਂ ਕੱਟੀਆਂ, ਉਹਨੇ ਆਪਣੀ ਜਾਨ ਗਵਾਈ ਹੈ, ਤੇ ਮੇਰਾ ਡਬਲ ਹੱਕ ਬਣਦਾ ਕਿ ਮੈਂ ਡਬਲ ਡਬਲ ਫੋਟੋਆਂ ਲਗਾਵਾਂ ਤੇ ਡਬਲ ਤਰੀਕੇ ਦੇ ਨਾਲ ਮੈਂ ਜਾ ਕੇ ਉਹਨਾਂ ਨੂੰ ਕਰਾਂ। ਦੇਖੋ, ਪ੍ਰਸ਼ਾਸਨ ਨੂੰ ਆਪਾਂ ਬਾਰ-ਬਾਰ ਮੰਗ ਕਰਦੇ ਆ ਰਹੇ ਹਾਂ ਕਿ ਪ੍ਰਸ਼ਾਸਨ ਐਸ ਨੂੰ ਨੱਥ ਪਾ ਲਵੇ, ਇੱਕ ਫੋਟੋ ਲੱਗੀ ਆ ਉਹਨੂੰ ਉਤਾਰ ਲਵੇ। ਜੇ ਪ੍ਰਸ਼ਾਸਨ ਇਹ ਫੋਟੋ ਨਹੀਂ ਉਤਾਰਦਾ, ਜੇ ਪ੍ਰਸ਼ਾਸਨ ਇਹਦੇ ਚ ਅਸਫਲ ਰਹਿੰਦਾ, ਤੇ ਆਪਾਂ ਧਰਨੇ ਤੇ ਬੈਠਣ ਨੂੰ ਵੀ ਤਿਆਰ ਆ। ਸੂਰੀ ਫੈਮਿਲੀ ਦਾ ਇੱਕ ਇੱਕ ਬੱਚਾ, ਹਿੰਦੂ ਸਮਾਜ ਦਾ ਇੱਕ ਇੱਕ ਮੈਂਬਰ ਧਰਨੇ ਦੇ ਉੱਤੇ ਬੈਠੇਗਾ। ਦੇਖੋ, ਮਜਬੂਰ ਨਾ ਕਰੋ ਇੱਕ ਫੈਮਿਲੀ ਨੂੰ ਕਿ ਇੱਕ ਫੈਮਿਲੀ ਮਜਬੂਰ ਹੋ ਜਾਏ ਕਿ ਉਹਦਾ ਇੱਕ ਤੇ ਇੱਕ ਤੇ ਆਪਾਂ ਜੀ ਖੋ ਲਿਆ। ਸਾਡੀਆਂ ਅੱਖਾਂ ਦੇ ਵਿੱਚ ਸਦਾ ਆਂਸੂ ਰਹਿੰਦੇ ਨੇ, ਕਿਸੇ ਨੇ ਬਾਪ ਖੋਇਆ, ਕਿਸੇ ਨੇ ਭਰਾ ਖੋਇਆ, ਸਾਰੀ ਫੈਮਿਲੀ ਅਨਾਥ ਹੋ ਗਈ ਔਰ ਅੱਜ ਉਹਦਾ ਮਜ਼ਾਕ ਉਡਾਇਆ ਜਾ ਰਿਹਾ। ਜੇ ਹਿੰਦੂਆਂ ਦੇ ਹਿੰਦੂਤਵ ਨੂੰ, ਹਿੰਦੂਆਂ ਦੇ ਸ਼ਹੀਦਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਹੋਏਗੀ ਤੇ ਆਪਾਂ ਬਿਲਕੁਲ ਨਹੀਂ ਸਵਾਂਗੇ, ਬਿਲਕੁਲ ਨਹੀਂ ਸਵਾਂਗੇ।
ਕੀ ਸਮਝ ਮਾਹੌਲ ਖਰਾਬ ਕਰਨ ਦੀ?
ਬਿਲਕੁਲ ਜੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਬਾਰ-ਬਾਰ ਦੇਖੋ, ਕਚਹਿਰੀ ਦੇ ਵਿੱਚ ਤਰੀਕ ਹੁੰਦੀ ਹੈ, ਸਾਨੂੰ ਇਹ ਕਿਹਾ ਜਾਂਦਾ ਕਿ ਦੋ ਜਣੇ ਜਾਓ, ਉਹ ਉਹ ਸਰੇਆਮ ਜਿਹੜੇ ਪੋਸਟ ਪਾਉਂਦੇ ਕਿ ਇੰਨੀ ਤਰੀਕ ਨੂੰ ਹੈਗੀ ਜੇ ਤਰੀਕ, ਸਾਰਾ ਸਮਾਜ ਆਓ, ਹੁਮ ਹਮਾ ਕੇ ਆਓ, ਔਰ ਪਿੱਛੇ ਆਏ ਵੀ, ਸਾਡੇ ਤੇ ਅਟੈਕ ਕੀਤਾ, ਧਮਕੀ ਦਿੱਤੀ ਗਈ ਕਿ ਤੁਹਾਡੇ ਪਿਓ ਨੂੰ ਪਹਿਲੇ ਮਾਰਿਆ ਸੀ, ਹੁਣ ਤੁਹਾਨੂੰ ਮਾਰਾਂਗੇ। ਤੇ ਠੀਕ ਹੈ, ਜੇ ਸਾਨੂੰ ਮਾਰਨਾ ਆਪਾਂ ਮਰਨ ਨੂੰ ਤਿਆਰ ਆ, ਕਿਉਂਕਿ ਆਪਾਂ ਕਿਸੇ ਨੂੰ ਨਹੀਂ ਮਾਰ ਸਕਦੇ, ਆਪਾਂ ਮਰ ਸਕਨੇ ਆ ਔਰ ਮਰਾਂਗੇ। ਆਪਾਂ ਜਾ ਰਹੇ ਹਾਂ ਹੁਣੇ, ਜੇ ਜੋ ਫੈਸਲਾ ਹੁੰਦਾ ਪੁੱਲ ਦੇ ਉੱਤੇ ਜਾ ਕੇ ਹੁਣੇ ਬੈਠ ਜਾ।
ਕਿੰਨੇ ਚਿਰ ਤੋਂ ਉੱਥੇ ਲੱਗਾ ਤੇ?
ਪ੍ਰਸ਼ਾਸਨ ਨੂੰ ਕਿੰਨੀ ਵਾਰੀ
ਦੇਖੋ, ਪਹਿਲੇ ਲਗਾਇਆ ਗਿਆ ਸੀ, ਉਦੋਂ ਬਹੁਤ ਵਾਰੀ ਕਿਹਾ ਤੇ ਉਤਾਰਿਆ। ਹੁਣ ਲਗਾਇਆ ਗਿਆ, ਬਾਰ-ਬਾਰ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਗਿਆ। ਜਿਹੜੀਆਂ ਵੀਡੀਓਸ ਆ ਰਹੀਆਂ ਫੇਸਬੁੱਕ ਦੇ ਉੱਤੇ, ਬਾਰ-ਬਾਰ ਉਹਨਾਂ ਦੇ ਬਾਰੇ ਡਿਟੇਲ ਭੇਜੀ ਜਾ ਰਹੀ ਹੈ। ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਆਫੀਸਰ ਦਾ ਆ ਜਾਂਦਾ, ਕਦੀ ਚੰਡੀਗੜ੍ਹ ਤੋਂ ਆ ਜਾਂਦਾ, ਕਦੀ ਆਈਬੀ ਤੋਂ ਆ ਜਾਂਦਾ, ਕਦੀ ਸੀਆਈਡੀ ਤੋਂ ਆ ਜਾਂਦਾ, ਡਿਟੇਲ ਦੇ ਦਿਓ, ਡਿਟੇਲ ਦੇ ਦਿਓ। ਉਹ ਡਿਟੇਲ ਯਾਰ ਕਿੰਨੀ ਕੁ ਦੇ ਦਈਏ ਤੁਹਾਨੂੰ? ਆਤੰਕਵਾਦੀ ਜੇ ਸਾਨੂੰ ਫੋਨ ਕਰਦੇ ਆ, ਸਰੇਆਮ ਆਤੰਕਵਾਦੀ ਫੋਨ ਕਰਦਾ ਜੀ, ਕਹਿੰਦਾ ਮੈਂ ਮੇਰੇ ਕੋਲ ਤੇ ਅੰਮ੍ਰਿਤਸਰ ਚ ਬੰਬ ਹੀ ਬੜੇ। ਮੈਂ ਬਾਰ-ਬਾਰ ਬਾਈ ਨੇਮ ਰਿਟਨ ਪੁਲਿਸ ਨੂੰ ਦਿੱਤਾ, ਇਹ ਅੱਤਵਾਦੀ ਜੇ, ਇਹ ਨੰਬਰ ਤੋਂ ਫੋਨ ਕਰਦਾ ਜੇ, ਇਹ ਕਹਿੰਦਾ ਮੇਰੇ ਕੋਲ ਬੰਬ ਬੜੇ ਨੇ। ਉਹ ਕੁਝ ਦਿਨਾਂ 'ਚ ਇੱਕ ਬਲਾਸਟ ਹੋਰ ਹੋਣ ਵਾਲਾ ਜੇ, ਉਹ ਦੋ ਦਿਨ ਬਾਅਦ ਫੇਰ ਬਲਾਸਟ ਹੋ ਜਾਂਦਾ, ਪਰ ਪੁਲਿਸ ਕੁਝ ਨਹੀਂ ਕਰਦੀ। ਉਹ ਇੱਕ ਮੁੱਦਾ ਅਲੱਗ ਹੈ। ਸੁਧੀਰ ਕੁਮਾਰ ਸੂਰੀ ਦੇ ਮਾਮਲੇ ਦੇ ਵਿੱਚ ਸਮਾਜ ਬਿਲਕੁਲ ਨਹੀਂ ਸਹੇਗਾ, ਪੂਰਾ ਸਮਾਜ ਨਾਲ ਹੈ, ਪੂਰਾ ਪੰਜਾਬ ਨਾਲ ਹੈ। ਦੇਖੋ, ਐ ਨਾ ਹੋਏ ਕਿ ਮੈਨੂੰ ਹਰਿਆਣਾ, ਹਿਮਾਚਲ ਤੋਂ ਬੱਸਾਂ ਬੁਲਾਉਣੀਆਂ ਪੈਣ ਜਿਹੜੇ ਆ ਕੇ ਇੱਥੇ ਸੰਘਰਸ਼ ਕਰਨ, ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਆ ਕੇ ਸੰਘਰਸ਼ ਕਰਨ।
ਪ੍ਰਸ਼ਾਸਨ ਦਾ ਰਵੱਈਆ ਕੀ ਹੈਗਾ ਜੀ ਤੁਸੀਂ ਕੰਪਲੇਨ?
ਪ੍ਰਸ਼ਾਸਨ ਦਾ ਕੋਈ ਰਵੱਈਆ ਨਹੀਂ, ਤੁਲਮੁਲ ਜੁਲਮੁਲ ਕਰ ਰਹੇ ਆ, ਕਰੇਂਗੇ, ਬੁਲਾ ਰਹੇ ਹੈ। ਹੁਣ ਅੱਜ ਮੀਟਿੰਗ ਆਪਾਂ ਉਹਨਾਂ ਨੂੰ ਬੁਲਾਇਆ, ਸਮਝਾਵਾਂਗੇ। ਇਹ ਚ ਕੀ ਸਮਝਾਣਾ ਜੀ? ਇੱਕ ਬੰਦਾ ਕਾਨੂੰਨ ਨੂੰ ਹੱਥ 'ਚ ਲੈ ਰਿਹਾ, ਐਕਸ਼ਨ ਕਰੋ, ਜਾ ਕੇ ਉਤਾਰੋ।
ਕੀ ਮਨਸ਼ਾ ਕੀ ਰਹੇਗੀ ਹੋਏਗੀ ਜੀ ਪੋਸਟਰ ਜਿਹੜੇ ਲਗਾਏ ਜਾ ਰਹੇ ਨੇ, ਪਹਿਲੇ ਵੀ ਪਿੱਛੇ ਪੋਸਟਰ ਲਗਾਏ ਗਏ, ਤੁਹਾਡੀ ਸ਼ਿਕਾਇਤ ਤੋਂ ਬਾਅਦ ਉਹਨਾਂ ਹਟਾ ਦਿੱਤਾ ਗਿਆ।
ਮਨਸ਼ਾ ਇਹੋ ਹੀ ਮਨਸ਼ਾ ਇਹ ਵੈ ਮਨਸ਼ਾ ਇਹ ਵੈ ਕਿ ਇੱਕ ਕਾਤਲ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਮਾਜ ਨੂੰ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਪੋਸਟਰ ਲੱਗਣਗੇ ਪੋਸਟਰ ਲੱਗਣਗੇ ਤਾਂ ਜਿਹੜਾ ਛੋਟੇ ਛੋਟੇ ਬੱਚੇ ਆ ਉਹ ਇਹੋ ਸੋਚਣਗੇ ਨਾ ਕਿ ਯਾਰ ਕਤਲ ਕਰਨ ਵਾਲੇ ਤੇ ਪੋਸਟਰ ਲੱਗਦੇ ਆ, ਕਤਲ ਕਰਨ ਵਾਲਾ ਤਾਂ ਮਸ਼ਹੂਰ ਹੁੰਦਾ, ਔਰ ਕਤਲ ਕਰਨ ਵਾਲਿਆਂ ਨੂੰ ਦੇਖੋ, ਔਰ ਫੰਡਿੰਗ, ਪੈਸਾ ਚਾਹੁੰਦੇ ਆ ਕਿ ਪੈਸਾ ਮਿਲੇ। ਉਹ ਬੋਲਦੇ ਵੀ ਹੈ ਮਦਦ ਕਰੋ, ਉਹ ਯਾਰ ਲਈ ਜਾਓ ਫੰਡਿੰਗ, ਅਸੀਂ ਕੀ ਲੈਣਾ, ਤੁਸੀਂ ਜੋ ਮਰਜ਼ੀ ਕਰੋ। ਲੇਕਿਨ ਅਸੀਂ ਇਹ ਬਿਲਕੁਲ ਨਹੀਂ ਸਹਿ ਸਕਦੇ ਕਿ ਜਿਸ ਬੰਦੇ ਨੇ ਕਤਲ ਕੀਤਾ ਉਹਦੇ ਐਡੇ ਐਡੇ ਵੱਡੇ ਪੋਸਟਰ ਲਗਾ ਕੇ ਸਾਨੂੰ ਮੂੰਹ ਚੜਾਇਆ ਜਾਵੇ। ਫਿਰ
ਉਹਨਾਂ ਦੀ ਦੁਕਾਨ ਤੇ ਹੀ ਪੋਸਟਰ ਲੱਗੇ ਜਾਂ ਹੋਰ ਵੀ ਕਿਤੇ ਲੱਗੇ?
ਦੁਕਾਨ ਤੇ ਬਹੁਤ ਵੱਡਾ ਪੋਸਟਰ ਲਗਾਇਆ ਗਿਆ, ਕੋਈ ਛੋਟਾ ਨਹੀਂ, ਬਹੁਤ ਵੱਡਾ।
ਉਹਦੇ ਦੁਕਾਨਾਂ ਦੇ ਪੋਸਟਰ ਲੱਗਾ ਹੈ, ਦੁਕਾਨਾਂ ਦੇ ਪੋਸਟਰ ਲੱਗਾ ਜੇ,
ਕਿੰਨੇ ਦਿਨ ਹੋ ਗਏ ਆ? ਕਿੰਨੇ ਦਿਨ ਹੋ ਗਏ ਲੱਗਾ?
ਇਹ ਨਹੀਂ ਮੈਨੂੰ ਪਤਾ ਕਿੰਨੇ ਦਾ।
ਉਹਨਾਂ ਦੀ ਟੀਸ਼ਟਾਂ ਬਣੀਆਂ ਹੋਈਆਂ ਨੇ, ਸਭ ਕੁਝ ਬਣਿਆ ਹੋਇਆ ਹੈ।
ਔਰ ਉਸ ਤੋਂ ਬਾਅਦ
ਕੀ ਕਰ ਰਿਹਾ ਪ੍ਰਸ਼ਾਸਨ ਉੱਥੇ? ਕੁਝ ਵੀ ਨਹੀਂ ਕਰ ਰਿਹਾ ਪ੍ਰਸ਼ਾਸਨ। ਆਪਾਂ ਹੁਣੇ ਜਾ ਕੇ ਉੱਥੇ ਬਵਾਂਗੇ ਪੁਲ ਤੇ, ਪੂਰਾ ਪੂਰੀ ਸੂਰੀ ਪਰਿਵਾਰ ਬੈਠੇਗਾ, ਨਾਲ ਸਾਡੇ ਹਿੰਦੂ ਭਰਾ ਬੈਠਣਗੇ। ਕੋਈ ਸਿੱਖ ਸਾਡੇ ਨਾਲ ਬਹਿਣਾ ਚਾਹੁੰਦਾ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਰੇ ਆਣ, ਸਾਨੂੰ ਇਨਸਾਫ ਚਾਹੀਦਾ ਹੈ। ਮੇਰਾ ਪਿਓ ਗਿਆ ਹੈ, ਰਾਤੀ ਨੀਂਦਰ ਨਹੀਂ ਆਉਂਦੀ।
ਦੇਖੋ ਨਾ, ਫੇਸਬੁੱਕ ਦੇ ਉੱਤੇ ਦੇਖੋ ਕਿੰਨੀਆਂ ਗੰਦੀਆਂ ਗੰਦੀਆਂ ਪੋਸਟਾਂ ਪਾਈਆਂ ਸੂਰੀ ਸਾਹਿਬ ਦੀਆਂ, ਕਤਲ ਜਿਹੜਾ ਹੋਇਆ ਉਹਦੀ ਉਹ ਉਹਦੇ ਬਰਸ਼ੇ ਦੇ ਨਾਲ ਇੰਜ ਫੋਟੋਆਂ ਲਗਾਈਆਂ। ਆਪਾਂ ਇਹਨੂੰ ਕਿੰਜ ਸਵਾਂਗੇ, ਮੈਨੂੰ ਇਹ ਦੱਸੋ? ਬਿਲਕੁਲ ਨਹੀਂ ਸਹਿ ਸਕਦੇ। ਤੁਹਾਨੂੰ ਮੈਂ ਤੁਹਾਡੇ ਮੀਡੀਆ ਕੋ ਵੀ ਹੱਥ ਜੋੜ ਕੇ ਮੈਂ ਮੈਂ ਦੇਖੋ ਮੀਡੀਆ ਤੁਸੀਂ ਆਫਟਰ ਆਲ ਕਿਤੇ ਨਾ ਕਿਤੇ ਦਿਲ ਰੱਖਦੇ ਹੋ, ਮੇਰੀ ਕੋਈ ਗੱਲ ਗਲਤ ਹੈ ਤਾਂ ਮੈਨੂੰ ਦੱਸੋ। ਅਸੀਂ ਉਹਦੇ ਟੱਬਰ ਨੂੰ ਕਿਹਾ ਕਿ ਜੇ ਸੰਨੀ ਦੇ ਟੱਬਰ ਨੂੰ ਕਦੀ ਲੋੜ ਪਏਗੀ ਤਾਂ ਸੂਰੀ ਪਰਿਵਾਰ ਉਹਦੇ ਨਾਲ ਹੈ।
ਉਹ ਯਾਰ, ਅਸੀਂ ਕੋਈ ਇਹ ਤਾਂ ਨਹੀਂ ਮੰਗ ਰਹੇ ਕਿ ਕਿਸੇ ਨੂੰ ਹੁਣੇ ਤੁਸੀਂ ਫਾਂਸੀ ਦੇ ਦਿਓ, ਕਿਸੇ ਨੂੰ ਅਰੈਸਟ ਕਰ ਲਓ। ਜਿਹੜਾ ਤੁਸੀਂ ਕਾਨੂੰਨ ਨੂੰ ਦੇਖੋਗੇ, ਇੱਕ ਪੋਸਟਰ ਲੱਗਾ, ਉਹਨੂੰ ਲਾਹਣ ਨੂੰ ਕਹਿ ਰਹੇ ਜਾ ਕੇ ਲਾਹ ਦਿਓ, ਕਿੰਨਾ ਕੁ ਔਖਾ ਹੈ?
ਸਰ, ਹੁਣ ਮੰਗ ਕੀ ਹੈ? ਇਕੱਲੀ ਪੋਸਟਰ ਲਾਉਣ ਦੀ ਜਾਂ ਕੋਈ
ਐਰਕੀ ਪਰਚੇ ਦੀ ਮੰਗ ਹੈ ਜੀ, ਐਰਕੀ ਪਰਚਾ ਹੋਵੇ,
ਫਿਲਹਾਲ
ਉਹ ਜੇ ਮਾਸਾ ਸਾਡੇ ਸਾਡੇ ਸਿਰਫ ਪੋਸਟਰ ਲਾਉਣ ਦੀ ਡਿਮਾਂਡ ਨਹੀਂ ਹੈਗੀ, ਐਫ ਆਈ ਆਰ ਹੋਣੀ ਚਾਹੀਦੀ ਹੈ।
ਕਾਰਵਾਈ ਕੀਤੀ ਜਾਏ,
ਐਰਕੀ ਐਫ I R ਹੋਣੀ ਚਾਹੀਦੀ ਹੈ।
ਉਹਦੇ ਉੱਤੇ ਐਫ ਆਈ ਆਰ ਹੋਏਗੀ ਤਾਂ ਹੀ ਆਪਾਂ ਸ਼ਾਂਤ ਬੈਠਾਂਗੇ, ਕਿਉਂਕਿ ਅਗਰ ਐਫ ਆਈ ਆਰ ਹੋਏਗੀ ਤਾਂ ਅਗਲਿਆਂ ਨੂੰ ਸੀਖ ਮਿਲੇਗੀ, ਇਹੋ ਜਿਹੇ ਕੰਮ ਨਹੀਂ ਕਰਨਾ ਆਪਾਂ।
ਇਹ ਤੇ ਇੱਕ ਅਸੀਂ ਦੋਨੋਂ ਚੀਜ਼ਾਂ ਵਿਖਾਉਣ ਦੀ ਗੱਲ ਕਰਦੇ ਪਏ ਆ ਨਾ, ਇਹ ਅਸੀਂ ਦੋ ਬਿਲਕੁਲ ਦਬ ਕੇ ਰਹਿ ਗਏ।
ਨਹੀਂ ਤੇ ਇਹ ਧਰਨਾ ਇੱਕ ਇੱਥੇ ਲੱਗਣ ਲੱਗਾ, ਇੱਕ ਇੱਥੇ ਲੱਗੇਗਾ, ਇੱਕ ਸਿੱਧਾ ਹਰਿਆਣਾ 'ਚ ਲੱਗੇਗਾ। ਮੇਰੀ ਗੱਲ ਹੋ ਗਈ ਹੈ, ਹਰਿਆਣਾ 'ਚ ਵੀ ਲੱਗੇਗਾ, ਹਿਮਾਚਲ 'ਚ ਵੀ ਲੱਗੇਗਾ, ਹਰ ਜਗ੍ਹਾ ਧਰਨੇ ਲੱਗਣਗੇ ਸੁਧੀਰ ਕੁਮਾਰ ਸੂਰੀ ਦੇ ਨਾਂ ਤੇ। ਜਿੰਨੇ ਅਰੈਸਟ ਕਰਨੀ ਆ ਪੁਲਿਸ ਕਰ ਲਵੇ।
ਸੁਧੀਰ ਸੂਰੀ ਅਮਰ ਰਹੇ।
ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿ ਪੋਸਟਰ ਲਾਉਣ ਨੂੰ ਲਗਾ ਕੇ ਵਿਵਾਦ ਕੀਤਾ ਹੋ ਰਿਹਾ ਸੀ, ਕੀ ਕਹਿਣਾ ਚਾਹੋਗੇ ਤੁਸੀਂ ਮੌਕੇ ਤੇ ਪਹੁੰਚੇ?
ਇਸ ਤਰ੍ਹਾਂ ਜੀ, ਇੱਥੇ ਥੋੜੀ ਸਾਡੇ ਕੋਲ ਕੱਲ੍ਹ ਦੀ ਕੰਪਲੇਂਟ ਹੈ, ਕੋਈ ਸੋਸ਼ਲ ਮੀਡੀਆ ਦੇ ਉੱਤੇ ਕੁਝ ਬੰਦੇ ਜਿਹੜੇ ਆ ਕੋਈ ਸੂਰੀ ਸਾਹਿਬ ਦੇ ਜਿਹੜੇ ਦੀ ਫੋਟੋ ਲਾ ਕੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜਿਹੜੀਆਂ ਗੀਤ ਲਾ ਕੇ ਕੋਈ ਵਾਇਰਲ ਕਰ ਰਹੇ ਆ, ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਪੜਤਾਲ ਕਰਕੇ ਉਹਦੀ ਜਿਹੜੀ ਆ ਸੋਸ਼ਲ ਮੀਡੀਆ ਤੋਂ ਵੀ ਇਹ ਕਿਸ ਆਈਡੀ ਤੋਂ ਅਪਲੋਡ ਹੋਏ ਆ, ਕਿਹਨੇ ਕੀਤੇ ਆ, ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਜਿਹੜਾ ਵੀ ਬੰਦਾ ਕਿਸੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਵਿੱਚ ਡਰ ਭਾਉ ਪੈਦਾ ਕਰਨ ਦੀ ਦੇ ਮਨਸ਼ਾ ਦੇ ਨਾਲ ਕੋਈ ਸੋਸ਼ਲ ਮੀਡੀਆ ਤੇ ਗਲਤ ਪੋਸਟ ਅਪਲੋਡ ਕਰੇਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਸਾਡਾ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸਨ ਹੈ ਵੀ ਜਿਹੜਾ ਕੋਈ ਗਲਤ ਕਿਸੇ ਨੂੰ ਡਰਾਉਂਦਾ ਜਾਂ ਕਿਸੇ ਦੀ ਅਹ, ਸ਼ਾਨ ਦੇ ਖਿਲਾਫ ਜਾਂ ਕਿਸੇ ਦੇ ਅੱਗੇ ਕੋਈ ਡਰ ਭਾਉ ਪੈਦਾ ਕਰਨ ਦੇ ਮਨਸ਼ੇ ਦੇ ਨਾਲ ਕਿਸੇ ਦੀ ਜਿਹੜੀ ਆ ਜਾਂ ਆਪਣੇ ਆਪ ਨੂੰ ਬਦਮਾਸ਼ੀ ਦਾ ਆਲਮ ਵਿਖਾ ਕੇ ਕੋਈ ਕੋਈ ਵੀ ਵਟਸ ਅਪਲੋਡ ਕਰਦਾ ਪੋਸਟ, ਤੇ ਉਹਦਾ ਜਿਹੜਾ ਅਸੀਂ ਇਨਵੈਸਟੀਗੇਸ਼ਨ ਕਰਦੇ ਉਹਦੇ ਖਿਲਾਫ ਐਫ ਆਈ ਆਰ ਦਰਜ ਕਰਦੇ।
ਸਰ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੋਈ ਸ਼ਰਾਰਤੀ ਅਨਸਰਾਂ ਵੱਲੋਂ।
ਜਿਹੜਾ ਕਰੇਗਾ ਜੀ ਉਹਨੂੰ ਸਲਾਖਾਂ ਬਹੁਤ ਹਵਾਲਾ 'ਚ ਬਹੁਤ ਖੁੱਲੀ ਜਗ੍ਹਾ ਪਈ ਆ, ਜਿਹੜਾ ਵੀ ਇਹੋ ਜਿਹਾ ਕਰੇਗਾ ਹਵਾਲਾ ਦੇ ਦੇਣਾ।
ਸਰ।
ਸਰ, ਉਹਨਾਂ ਵੱਲੋਂ ਕਿਹਾ ਗਿਆ ਜੀ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਹੁਣ ਕੋਈ ਦਿੱਤਾ ਜਾ ਰਿਹਾ ਉਹਨਾਂ ਨੂੰ?
ਉਹ ਨਹੀਂ ਜੀ, ਇਹ ਤਾਂ ਸਾਡਾ ਪਰਿਵਾਰ ਆ, ਇਹਨਾਂ ਕਿੱਥੇ ਦੇਣਾ ਸਾਨੂੰ, ਸਾਡੇ ਤੱਕ ਉਹਨਾਂ ਮੈਸੇਜ ਪਹੁੰਚਾਉਣਾ ਹੀ ਪਹੁੰਚਾਤਾ ਜੀ। ਧੰਨਵਾਦ।